ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਤੁਹਾਨੂੰ ਦਿਖਾ ਰਹੇ ਹਾਂ ਸੂੰਗਰੇ ਦੀ ਸਬਜ਼ੀ ਬਾਰੇ। ਇਹ ਆਪਾਂ ਘਰ ਲਗਾਈ ਸੀਗੇ ਅਤੇ ਪਹਿਲਾਂ ਇਹ ਘੱਟ ਹੋਏ, ਹੁਣ ਮੈਂ ਕਿਹਾ ਚਲੋ ਫਲੀਆਂ ਆ ਜਾਣ ਦਿਓ, ਆਪਾਂ ਫਿਰ ਸਾਰੇ ਫਰੈਂਡਸ ਨੂੰ ਆਪਾਂ ਦਿਖਾਉਂਦੇ ਹਾਂ। ਇੱਦਾਂ ਦੀਆਂ ਇਹਦੀਆਂ ਫਲੀਆਂ ਹੁੰਦੀਆਂ ਸੂੰਗਰੇ, ਥੋੜ੍ਹੀ ਲੰਬੀ ਫਲੀ ਹੁੰਦੀ ਹੈ ਇਹਦੀ। ਆਹ ਦੇਖੋ, ਆਪਾਂ ਨੂੰ ਬਾਜ਼ਾਰ ਦੇ ਵਿੱਚ ਗੁੱਟੀਆਂ ਦੇ ਰੂਪ ਦੇ ਵਿੱਚ ਉਹ ਸਾਰੇ ਆਪਾਂ ਨੂੰ ਇੱਦਾਂ ਤੋੜ ਕੇ ਇੱਕ ਗੁੱਟੀ ਬਣਾ ਕੇ ਦੇ ਦਿੰਦੇ ਆ ਅਤੇ ਆਪਾਂ ਫਿਰ ਇਹਦੀ ਸਬਜ਼ੀ ਬਣਾਉਂਦੇ ਹਾਂ। ਇਹਦੇ ਵਿੱਚ ਆਲੂ ਵਗੈਰਾ ਪਾ ਕੇ ਆਪਾਂ ਇਹਦੀ ਸਬਜ਼ੀ ਬਣਾਉਂਦੇ ਹਾਂ ਜਿੱਦਾਂ ਘਰ ਦੇ ਵਿੱਚ। ਆਪਾਂ ਇਹਦੇ ਪੋਸ਼ਕ ਤੱਤਾਂ ਬਾਰੇ ਅੱਜ ਸਮਝਾਂਗੇ ਕਿ ਇਹਦੇ ਵਿੱਚ ਕਿੰਨੇ ਕੁ ਪੋਸ਼ਕ ਤੱਤ ਹੁੰਦੇ ਆ ਜੋ ਸਾਡੇ ਸਰੀਰ ਨੂੰ ਬਹੁਤ ਜ਼ਿਆਦਾ ਫਾਇਦਾ ਕਰਦੇ ਆ। ਹੁਣ ਮੀਂਹ ਪੈ ਕੇ ਹਟਿਆ ਥੋੜ੍ਹਾ ਜਿਹਾ, ਇਹ ਪੌਦੇ ਆ ਜਿਹੜੇ ਇਹ ਗਿੱਲੇ ਜਿਹੇ ਹੋਏ ਪਏ ਆ। ਇਹਦੇ ਇੱਦਾਂ ਦੇ ਇਹਦੇ ਫੁੱਲ ਹੁੰਦੇ ਆ। ਸੂੰਗਰੇ ਦੀ ਜਿਹੜੀ ਸਬਜ਼ੀ ਹੁੰਦੀ ਆ, ਇੱਦਾਂ ਦੇ ਇਹਦੇ ਫੁੱਲ ਹੁੰਦੇ ਆ, ਜਿਵੇਂ ਹਲਕੇ ਜਿਹੇ ਵਾਈਟ ਅਤੇ ਪਰਪਲ, ਥੋੜ੍ਹਾ ਜਿਹਾ ਜਾਮਣੀ ਅਤੇ ਚਿੱਟੇ ਰੰਗ ਦੇ ਇਹਦੇ ਫੁੱਲ ਹੁੰਦੇ ਆ, ਜੋ ਬਹੁਤ ਸੋਹਣੇ ਲੱਗਦੇ ਆ ਖਿੜੇ ਹੋਏ। ਉਸ ਦੇ ਨਾਲ ਨਾਲ ਇਹ ਬਹੁਤ ਹੀ ਜ਼ਿਆਦਾ ਸਿਹਤਵਰਧਕ ਜਿਹੜੀ ਹੈਗੀ ਆਪਣੀ ਸਬਜ਼ੀ ਹੈ। ਇਸ ਨੂੰ ਸੂੰਗਰੇ, ਸੇਂਗਰੀ, ਸਾਂਗਰੀ, ਸ਼ੂੰਗਰੇ ਵੀ ਕਹਿੰਦੇ ਆ ਇਹਨੂੰ, ਆਪਾਂ ਇਹਨੂੰ ਸੂੰਗਰੇ ਵੀ ਕਹਿੰਦੇ ਆ। ਹਰ ਇੱਕ ਥਾਂ ਦੇ ਵਿੱਚ ਇਲਾਕੇ ਦੇ ਹਿਸਾਬ ਨਾਲ ਜਿਹੜੇ ਸ਼ਬਦ ਹੈ ਉਹ ਬੋਲਣ ਦੇ ਵਿੱਚ ਫਰਕ ਪੈ ਜਾਂਦਾ। ਦੇਖੋ, ਬਹੁਤ ਸੋਹਣੇ ਹਰੇ ਭਰੇ ਇਹ ਹੋਏ ਪਏ ਆ, ਕਿਉਂਕਿ ਇਹ ਲਗਾਉਣ ਦੇ ਨਾਲ ਸਾਨੂੰ ਕਾਫੀ ਜ਼ਿਆਦਾ ਸਾਡੀ ਸਿਹਤ ਨੂੰ ਵੀ ਫਾਇਦਾ ਹੁੰਦਾ ਅਤੇ ਬਾਕੀ ਵਾਤਾਵਰਨ ਵੀ ਸਾਫ਼ ਰਹਿੰਦਾ ਇਹਨਾਂ ਦੇ ਨਾਲ। ਇਹ ਸਬਜ਼ੀ ਖਾਣ ਨਾਲ ਸਾਡਾ ਸਰੀਰ ਹੈ ਜਿਹੜਾ, ਇਹਦੀ ਇਮਿਊਨਿਟੀ ਬਹੁਤ ਜ਼ਿਆਦਾ ਵੱਧਦੀ ਹੈ, ਬਿਮਾਰੀਆਂ ਤੋਂ ਸਾਡਾ ਸਰੀਰ ਹੈ ਜਿਹੜਾ ਬਚਿਆ ਰਹਿੰਦਾ। ਇਹਦੇ ਵਿੱਚ ਜ਼ਿੰਕ, ਮੈਗਨੀਸ਼ੀਅਮ ਦੀ ਮਾਤਰਾ ਕਾਫੀ ਮਾਤਰਾ ਦੇ ਵਿੱਚ ਹੁੰਦੀ ਹੈ। ਜ਼ਿੰਕ, ਮੈਗਨੀਸ਼ੀਅਮ ਹੱਡੀਆਂ ਨੂੰ ਮਜ਼ਬੂਤੀ ਪ੍ਰਦਾਨ ਕਰਦਾ ਇਹ, ਅਤੇ ਉਸ ਤੋਂ ਬਿਨਾਂ ਪਾਚਨ ਤੰਤਰ ਹੈ ਜਿਹੜਾ ਉਹ ਸਾਡਾ ਬਹੁਤ ਜ਼ਿਆਦਾ ਮਜ਼ਬੂਤ ਰਹਿੰਦਾ ਇਹਦੇ ਨਾਲ। ਗੈਸ, ਅਪਚ, ਐਸੀਡਿਟੀ ਦੀ ਸਮੱਸਿਆ ਜਿਹੜੀ ਹੈ ਉਹ ਬਿਲਕੁਲ ਹੀ ਖਤਮ ਕਰ ਦਿੰਦਾ। ਬਿਮਾਰੀਆਂ ਨਾਲ ਲੜਨ ਦੀ ਸ਼ਕਤੀ ਸਾਡੇ ਸਰੀਰ ਦੇ ਵਿੱਚ ਵੱਧ ਜਾਂਦੀ ਹੈ। ਇਸ ਤੋਂ ਬਿਨਾਂ ਅਸਥਮਾ, ਬਵਾਸੀਰ, ਸ਼ੂਗਰ ਨੂੰ ਕੰਟਰੋਲ ਦੇ ਵਿੱਚ ਰੱਖਦਾ ਇਹ ਸਬਜ਼ੀ ਖਾਣ ਦੇ ਨਾਲ। ਉਸ ਤੋਂ ਬਾਅਦ ਕੋਲੈਸਟਰੋਲ ਦੀ ਜਿਹੜੀ ਲੈਵਲ ਆ ਉਹ ਵੀ ਘੱਟ ਰਹਿੰਦਾ। ਸਰੀਰ ਸਾਡਾ ਸਵਸਥ ਅਤੇ ਊਰਜਾਵਾਨ ਬਣਿਆ ਰਹਿੰਦਾ, ਸਰੀਰ ਦੇ ਵਿੱਚ ਊਰਜਾ ਭਰੀ ਰਹਿੰਦੀ ਆ ਖਾਣ ਦੇ ਨਾਲ। ਇਹ ਜਿਹੜਾ ਹੈਗਾ ਸੂੰਗਰੇ, ਇਹਦੀ ਚਟਨੀ ਵੀ ਬਣਦੀ ਹੈ। ਇਹਨੂੰ ਆਪਾਂ ਜਿੱਦਾਂ ਆਪਾਂ ਦੂਸਰਾ ਪਿਆਜ਼, ਲਸਣ, ਅਦਰਕ, ਧਨੀਆ ਵਗੈਰਾ ਪਾ ਕੇ ਆਪਾਂ ਚਟਨੀ ਬਣਾਉਂਦੇ ਹਾਂ, ਦੂਸਰੀ ਉਹਦੇ ਵਿੱਚ ਆਪਾਂ ਇਹ ਫਲੀਆਂ ਨੂੰ ਕੱਟ ਕੇ ਆਪਾਂ ਕੁੰਡੇ ਘੋਟੇ ਦੇ ਨਾਲ ਆਪਾਂ ਰਗੜ ਸਕਦੇ ਹਾਂ। ਮਿਕਸੀ ਵਗੈਰਾ ਦੇ ਵਿੱਚ ਵੀ ਆਪਾਂ ਪਾ ਕੇ ਇਹਨੂੰ ਪੀਸ ਸਕਦੇ ਹਾਂ। ਉੱਦਾਂ ਆਪਾਂ ਇਹਨੂੰ ਮਤਲਬ ਖਾ ਸਕਦੇ ਹਾਂ ਰੋਟੀ ਵਗੈਰਾ ਨਾਲ, ਮੱਖਣ ਵਗੈਰਾ ਧਰ ਕੇ, ਜਾਂ ਉੱਦਾਂ ਵੀ ਆਪਾਂ ਪਰੌਂਠੇ ਵਗੈਰਾ 'ਚ ਪਾ ਕੇ ਆਪਾਂ ਖਾ ਸਕਦੇ ਹਾਂ। ਇਹ ਬਹੁਤ ਵਧੀਆ ਸਾਡੇ ਸਰੀਰ ਨੂੰ ਫਾਇਦਾ ਕਰਦਾ, ਕਿਉਂਕਿ ਬੱਚੇ ਜ਼ਿਆਦਾਤਰ ਖਾਂਦੇ ਨਹੀਂ ਹੈਗੇ ਸਿੱਧੇ ਤਰੀਕੇ ਨਾਲ ਸਬਜ਼ੀ, ਤਾਂ ਉਹਨਾਂ ਨੂੰ ਆਪਾਂ ਇੱਦਾਂ ਵੀ ਆਪਾਂ ਖਵਾ ਸਕਦੇ ਹਾਂ ਚਟਨੀ ਵਗੈਰਾ ਪੀਸ ਕੇ, ਤਾਂ ਵਿੱਚ ਥੋੜ੍ਹਾ ਬਹੁਤ ਘੀ ਪਾ ਕੇ ਆਪਾਂ ਉਹਨਾਂ ਨੂੰ, ਘਿਓ ਪਾ ਕੇ ਆਪਾਂ ਬੱਚਿਆਂ ਨੂੰ ਖਵਾ ਸਕਦੇ ਹਾਂ।
ਬਾਕੀ ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਓ। ਸੋ ਸਾਰਿਆਂ ਦਾ ਵੀਡੀਓ ਦੇਖਣ ਦੇ ਲਈ ਬਹੁਤ ਬਹੁਤ ਧੰਨਵਾਦ।